ਲੋ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਏ ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ। ਆਖਰ ਕਰ ਹੀ ਦਿੱਤੀ ਕਿਸਾਨਾਂ ਦੇ ਲਈ ਵੱਡੀ ਗੱਲ, ਕਿਸਾਨਾਂ ਦੀ ਕਰਤੀ ਸਪੋਰਟ। ਕੀ ਕੁਝ ਕਹਿ ਰਹੇ ਨੇ ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ, ਉਹਨਾਂ ਦੇ ਵੱਲੋਂ ਕਿਸਾਨਾਂ ਦੀ ਕਿਸ ਤਰੀਕੇ ਨਾਲ ਸਪੋਰਟ ਕੀਤੀ ਆ, ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾ ਦਿੰਨੇ ਆ।
ਇੰਡਸਟਰੀ, ਕਿਉਂਕਿ ਪੰਜਾਬ ਦੇ ਵਿੱਚ ਇੰਡਸਟਰੀ ਪ੍ਰਫੁੱਲਤ ਹੋ ਰਹੀ ਹੈ, ਪਰ ਅਸੀਂ ਦੇਖਿਆ ਪਿਛਲੇ ਦਹਾਕੇ ਦੇ ਵਿੱਚ ਜਿਹੜੇ ਕੁਝ ਇਨਸੈਂਟਿਵ ਬੱਦੀ ਮਿਲੇ, ਕਾਫੀ ਇੰਡਸਟਰੀ ਸ਼ਿਫਟ ਕਰ ਗਈ। ਲੇਕਿਨ ਐਨੀ ਹਾਊ, ਹੁਣ ਅਸੀਂ ਅੱਗੇ ਇੰਡਸਟਰੀ ਵਾਸਤੇ ਕੀ ਕਰ ਸਕਦੇ ਹਾਂ? ਉਹਦੇ ਵਿੱਚ ਸਾਨੂੰ ਸਟ੍ਰੈਟੇਜਿਕ ਰਿਫਾਰਮ, ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨੀ ਪਏਗੀ। ਹੁਣ ਸਰਕਾਰ ਨੇ ਕੁਝ OTS ਦੋ ਸਕੀਮਾਂ ਪਿਛਲੇ 15 ਦਿਨਾਂ 'ਚ ਲਿਆਂਦੀਆਂ, ਇਹਦੇ ਨਾਲ ਵੀ ਕੁਝ ਰਾਹਤ ਮਿਲੇਗੀ। ਪਰ ਜਿਹੜੇ ਫੋਕਲ ਪੁਆਇੰਟਸ ਆ ਆਪਣੇ, ਅਸੀਂ ਕਿਹਾ, ਸੁਝਾਅ ਵੀ ਦਿੱਤਾ, ਸਰਕਾਰ ਨੇ ਵੀ ਮੰਨਿਆ ਕਿ ਫੋਕਲ ਪੁਆਇੰਟਸ ਰੈਨੋਵੇਟ ਹੋਣੇ ਚਾਹੀਦੇ ਆ, ਕਿਉਂਕਿ ਸਾਰੀ ਇੰਡਸਟਰੀ ਦੀ ਇਹ ਡਿਮਾਂਡ ਹੈ ਵੀ ਫੋਕਲ ਪੁਆਇੰਟਸ ਬਹੁਤ ਹੀ ਇਸ ਟਾਈਮ ਖਸਤਾ ਹਾਲਤ 'ਚ ਨੇ। ਉੱਥੇ ਜਿਹੜੇ ਇੰਡਸਟਰੀਅਲ ਸੈਕਟਰ ਹੈ, ਇਨਫਰਾਸਟ੍ਰਕਚਰ, ਭਾਵੇਂ ਤੁਸੀਂ ਲੁਧਿਆਣੇ, ਮੈਂ ਸਮਾਰਟ ਸਿਟੀ ਦਾ ਵੀ ਪ੍ਰੋਜੈਕਟ ਉੱਥੇ ਪਾਰਲੀਮੈਂਟ 'ਚ ਵੀ ਕਿਹਾ ਕਿ ਆਪਾਂ ਨਾਮ ਵਾਸਤੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਮਾਰਟ ਸਿਟੀ 'ਚ ਕੇਂਦਰ ਸਰਕਾਰ ਨੇ ਕਰ ਦਿੱਤਾ। ਪਰ ਮੈਂ ਕਿਹਾ ਜੀ, ਮੈਂ ਮੰਤਰੀ ਜੀ ਨੂੰ ਕਿਹਾ ਮੇਰੇ ਨਾਲ ਚੱਲੋ, ਉੱਥੇ ਲੱਗਦਾ ਵੀ ਸਮਾਰਟ ਸਿਟੀ ਹੈ, ਕਿਉਂਕਿ if you see the dirt and the filth and the roads, ਜਿਹੜੀ ਲੁਧਿਆਣੇ ਦੀ ਮੇਨ ਇੰਡਸਟਰੀਅਲ ਰੋਡ ਹੈ, ਜਿੱਥੇ A1 bicycle ਹੈ, ਇਹ ਓਸਵਾਲ ਤੇ ਸਾਰੇ ਵਰਧਮਾਨ, ਇਹ ਜਿਹੜੇ ਰੋਡ ਤੇ ਗਿਆ ਮੈਂ, ਉਹ ਰੋਡ ਹੀ ਇੰਨੀ ਖਰਾਬ ਸੀ। ਉਹ ਕਹਿੰਦੇ ਜੀ ਇਹ ਹਾਈਵੇ, ਉਹ ਕਹਿੰਦੇ NH national highway ਦੀ ਰੋਡ ਹੈ, ਕਹਿੰਦੇ ਦੂਜੀ ਰੋਡ ਹੈ। ਤਾਂ ਆਪਾਂ ਨੂੰ ਜਿਹੜਾ ਇੰਡਸਟਰੀਅਲ ਇਨਫਰਾਸਟ੍ਰਕਚਰ ਸੁਧਾਰਨਾ ਪਏਗਾ for inviting and focal points ਔਰ ਸਪੈਸ਼ਲ ਇਕਨੋਮਿਕ ਜ਼ੋਨ ਬਣਾਉਣੇ ਪੈਣਗੇ। ਫਿਰ ਸਾਡੀ ਸਟਾਰਟਅਪਸ ਦੀ ਇਨੋਵੇਸ਼ਨ ਮਿਸ਼ਨ ਦੇ ਨਾਲ ਪਿਛਲੇ ਹਫਤੇ ਮੀਟਿੰਗ ਹੋਈ। ਉੱਥੇ ਆਪਣੇ ਕੋਲ ਟੈਲੈਂਟ ਦੀ ਕਮੀ ਨਹੀਂ ਹੈ, ਪੰਜਾਬ ਦੇ ਵਿੱਚ ਡੈਮੋਗ੍ਰਾਫਿਕ ਡਿਵੀਡੈਂਡ ਬਹੁਤ ਹੈ ਐਂਡ ਪੰਜਾਬ ਦੇ ਪੜ੍ਹਾਈ 'ਚ, ਅਕੈਡਮੀਸ਼ੀਅਨ 'ਚ ਕੋਈ ਕਮੀ ਨਹੀਂ ਹੈ। IT graduates ਇੱਥੋਂ ਪੜ੍ਹ ਰਹੇ ਨੇ, ਪਰ ਪੜ੍ਹਨ ਤੋਂ ਬਾਅਦ ਉਹ ਪੰਜਾਬ 'ਚ ਨਹੀਂ ਰੁਕਦੇ, they go to Bangalore and Hyderabad. ਤਾਂ ਆਪਣੇ STPI park ਇੱਥੇ, ਇੱਕ ਉੱਥੇ ਮੋਹਾਲੀ ਹੈ, ਇੱਕ ਅੰਮ੍ਰਿਤਸਰ ਹੈ, ਪਰ ਅਸੀਂ ਅੱਜ ਤੱਕ ਉੱਥੇ IT ਹੱਬ ਵੱਡਾ ਨਹੀਂ ਬਣਾ ਸਕੇ। ਉਹਦੇ ਲਈ ਸਾਨੂੰ ਧਿਆਨ ਦੇਣਾ ਪਏਗਾ ਸਾਰੇ ਸਟੇਕ ਹੋਲਡਰਸ ਨੂੰ, ਸਰਕਾਰ ਨੂੰ, IT ਕੰਪਨੀਆਂ ਨੂੰ, BPO ਵੱਡੇ ਸੈਟਅਪ ਕਰਨੇ ਪੈਣਗੇ ਤਾਂ ਕਿ ਪੰਜਾਬ ਦੇ ਜਿਹੜੇ IT graduate ਹੈ, ਜਿਹੜੇ ਪੰਜਾਬ ਤੋਂ ਪੜ੍ਹ ਰਹੇ ਹੈ ਬੱਚੇ, ਉਹ ਬਾਹਰ ਨਾ ਜਾਣ ਜਾਂ ਹੋਰ ਸਟੇਟਾਂ ਦੇ ਵਿੱਚ ਨਾ ਜਾਣ। ਇੱਕ ਹੋਰ ਇਹਦੇ ਚੋਂ ਰੈਕਮੈਂਡੇਸ਼ਨ ਨਿਕਲ ਕੇ ਆਈ ਪੰਜਾਬ ਵਿਜ਼ਨ ਚੋਂ ਕਿ ਆਪਾਂ ਨੂੰ ਫਰੇਟ ਬਹੁਤ ਦੇਣਾ ਪੈਂਦਾ ਹੈ।
ਅੱਜ ਹਰਿਆਣਾ 'ਚ ਹੀ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਅਸੀਂ ਜਿਹੜੇ ਵੈਜੀਟੇਬਲਸ ਦੇ ਉੱਤੇ ਜਿਹੜਾ ਐਕਸਪੋਰਟ ਹੁੰਦਾ, ਅਸੀਂ ਮਦਦ ਕਰਦੇ ਹਾਂ ਤੇ ਫਰੇਟ ਇਕੁਅਲ ਹੈ। ਉਹਦੇ ਲਈ ਪੰਜਾਬ ਸਰਕਾਰ ਨਾਲ ਵੀ ਗੱਲ ਹੋਈ, ਵਿੱਤ ਮੰਤਰੀ ਚੀਮਾ ਸਾਹਿਬ ਨਾਲ ਵੀ ਗੱਲ ਹੋਈ, ਸਰਕਾਰ ਉੱਥੇ ਵੀ ਗੱਲ ਚੱਲ ਰਹੀ ਹੈ, ਚਾਹੇ ਰੇਲਵੇ ਮਿਨਿਸਟਰੀ ਤੋਂ ਬਜਟ ਮਿਲੇ ਜਾਂ ਕਾਮਰਸ ਮਿਨਿਸਟਰੀ ਤੋਂ ਬਣੇ, ਕਿਉਂਕਿ ਪੰਜਾਬ, ਹਰਿਆਣਾ, ਹਿਮਾਚਲ ਇਹ ਲੈਂਡਲੌਕਡ ਸਟੇਟਾਂ ਨੇ, ਇੱਥੋਂ ਕਾਂਡਲਾ ਔਰ ਬਾਕੀ ਬਹੁਤ ਦੂਰ ਨੇ। ਜੇ ਆਪਾਂ ਕੋਈ ਚੀਜ਼ ਐਕਸਪੋਰਟ ਕਰਨੀ ਹੈ, ਕੁਛ ਨਾ ਕੁਛ ਫਰੇਟ ਦੀ ਸਪੋਰਟ ਐਕਸਪੋਰਟਰਸ ਨੂੰ ਦੇਣੀ ਪਏਗੀ based on a guaranteed turnover. ਕੋਈ ਬੰਦਾ ਕਹਿੰਦਾ ਮੈਂ 200 ਕਰੋੜ ਦਾ ਐਕਸਪੋਰਟ ਕਰਾਂਗਾ ਆਟੋ ਕੰਪੋਨੈਂਟ ਜਾਂ ਫਰੂਟ ਜਾਂ ਵੈਜੀਟੇਬਲ, ਕੋਈ ਵੀ ਚੀਜ਼, ਉਹਦਾ ਮੈਨੂੰ ਇਹ ਸਪੋਰਟ ਚਾਹੀਦੀ ਹੈ, ਕਿਉਂਕਿ ਉਸ ਤੋਂ ਬਿਨਾ ਐਕਸਪੋਰਟ ਸਾਡੀਆਂ ਜਿਵੇਂ ਸਟੇਟਾਂ ਹੈ, ਪੰਜਾਬ ਉਸ ਤੋਂ ਕੰਪੀਟ ਹੋਣਾ ਜਿਹੜਾ ਹੈ ਉਹ ਸੰਭਵ ਨਹੀਂ ਹੈ। ਫਿਰ ਕਨਵੈਨਸ਼ਨ ਸੈਂਟਰ ਦੀ ਵੀ ਗੱਲ ਹੋਈ, ਕਿਉਂਕਿ ਜਗ੍ਹਾ ਪਈ ਹੈ ਅੰਮ੍ਰਿਤਸਰ ਵੀ, ਲੁਧਿਆਣੇ ਵੀ, ਮੋਹਾਲੀ ਵੀ ਪਿੱਛੇ ਹੋਇਆ ਸੀ, ਪਰ ਉਹ ਸੁਪਨਾ ਸਾਕਾਰ ਨਹੀਂ ਹੋ ਸਕਿਆ। ਜਗ੍ਹਾ ਪਈ ਹੈ ਲੇਕਿਨ ਕਨਵੈਨਸ਼ਨ ਸੈਂਟਰ ਬਣਨੇ ਸੀ, ਉਹ ਬਣ ਨਹੀਂ ਸਕੇ, ਚਾਹੇ PPP model 'ਚ ਬਣਨ। ਇਹ ਵੀ ਸਾਨੂੰ ਅਗਲੇ 5-7 ਸਾਲਾਂ 'ਚ ਜਾਂ 4 ਸਾਲਾਂ 'ਚ ਸੋਚਣਾ ਪਏਗਾ ਕਿ ਕਿਉਂਕਿ convention centre Ludhiana Manchester of India, ਜੇ ਉੱਥੇ ਐਗਜ਼ੀਬਿਸ਼ਨ ਸੈਂਟਰ ਹੀ ਸਾਡੇ ਨਹੀਂ ਹੈਗੇ, ਕਨਵੈਨਸ਼ਨ ਸੈਂਟਰ ਨਹੀਂ ਹੈਗੇ, ਤੇ ਫਿਰ ਉਹਦੇ ਨਾਲ ਆਪਣਾ ਟ੍ਰੇਡ ਪ੍ਰਫੁੱਲਤ ਨਹੀਂ ਹੋ ਸਕਦਾ। ਔਰ ਨਾਲ ਹੀ ਇੰਡਸਟਰੀ ਦੀ ਔਰ ਅਨਐਮਪਲੋਇਮੈਂਟ ਦੀ ਦੋਨਾਂ ਦੀ ਹੈ ਸਕਿੱਲ ਟ੍ਰੇਨਿੰਗ। ਹੁਣ ਇੰਡਸਟਰੀ ਨੂੰ ਜਿਹੜੇ ਸਕਿੱਲ ਫੋਰ ਜਿਹੜਾ ਅਸੀਂ ਗੈਪ ਪੂਰਾ ਕਰ ਰਹੇ ਹਾਂ, ਅਸੀਂ ਪੰਜ ਵਰਲਡ ਸਕਿੱਲ ਸੈਂਟਰ ਖੋਲ੍ਹੇ ਹੈ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਤੇ ਉੱਥੇ ਅਸੀਂ ਇੰਡਸਟਰੀ ਤੋਂ ਪੁੱਛ ਰਹੇ ਹਾਂ ਵੀ ਤੁਹਾਨੂੰ ਕਿਹੜੀਆਂ ਸਕਿੱਲ ਦੀਆਂ ਜ਼ਰੂਰਤ ਹੈ। ਅਸੀਂ ਜਿਵੇਂ ਲੁਧਿਆਣੇ 3D printing machine ਦੀ ਟ੍ਰੇਨਿੰਗ ਲਵਾਈ ਹੈ, ਰੋਬੋਟਿਕ ਵੈਲਡਰ ਲਗਵਾਇਆ। ਇਸ ਤਰ੍ਹਾਂ ਦੀ ਸਕਿੱਲ ਟ੍ਰੇਨਿੰਗ ਸਾਨੂੰ ਆਪਣੇ ਯੂਥ ਨੂੰ ਦੇਣੀ ਪਏਗੀ। ਭਾਵੇਂ ਜਿੰਨਾ youth, sorry to say, donkey route ਔਰ ਡਰੱਗਸ ਔਰ ABCD, ਜੇ ਆਪਾਂ ਯੂਥ ਨੂੰ ਜੋ ਸਾਡਾ ਜਿਹੜਾ ਮੋਟਿਵ ਹੈ ਉਹਨੂੰ ਆਪਾਂ ਸਕਿੱਲ ਟ੍ਰੇਨਿੰਗ ਦੇ ਕੇ, ਬਹੁਤ ਕੋਰਸਿਸ ਨੇ ਸਕਿੱਲ ਦੇ, ਉਹਨੂੰ ਆਪਾਂ ਉਸ ਤੋਂ ਬਚਾ ਸਕੀਏ। ਔਰ ਨਾਲ ਹੀ ਜਿਹੜਾ ਨਵੇਂ ਕੋਰਸਿਸ, ਜਿਵੇਂ ਮੈਂ ਤੁਹਾਨੂੰ ਦੱਸਿਆ 3D printing, robotic welder, ਹੁਣ ਅਸੀਂ ਲੁਧਿਆਣੇ AI ਦੇ ਕੋਰਸ ਵੀ ਸ਼ੁਰੂ ਕੀਤੇ ਨੇ ਕਿ ਉਹਦੇ ਡਾਟਾ ਸਾਇੰਟਿਸਟ, ਡਾਟਾ ਐਨਾਲਿਸਟ ਔਰ ਜਿਹੜਾ AI ਦਾ IoT, ਇਹ ਸਾਰੇ ਕੋਰਸ ਕਰਕੇ ਬੱਚੇ ਬਾਹਰ ਜਾ ਸਕਦੇ ਆ, ਆਪਣਾ ਵੀ ਕੰਮ ਸ਼ੁਰੂ ਕਰ ਸਕਦੇ ਆ। ਅਸੀਂ ਤੇ ਚਲੋ ਠੀਕ ਹੈ ਫ੍ਰੀ ਕਰਾ ਰਹੇ ਹਾਂ ਕੋਰਸ, ਜ਼ਰੂਰੀ ਨਹੀਂ ਕਿ ਫ੍ਰੀ ਕਰਾਣੇ ਆ, ਨੋਮੀਨਲ ਫੀ ਵੀ ਲਈ ਜਾ ਸਕਦੀ ਹੈ, ਪਰ skill development for industry and for tackling the unemployment issue and to save our youth to go astray is fundamental, is the only solution rather.
ਇਹਦੇ ਨਾਲ ਜਿਹੜਾ ਬ੍ਰੇਨ ਡਰੇਨ ਔਰ ਇਹ ਸਾਰਾ ਮੈਂ ਗੱਲ ਕੀਤੀ ਹੈ, ਸਟਾਰਟਅਪਸ ਦੇ ਨਾਲ ਇੱਕ ਹੈ ਸਕਿੱਲ ਡਿਵੈਲਪਮੈਂਟ, ਜੌਬ। ਜਿਹੜੇ ITI graduate ਹੈ, ਅਸੀਂ ਉਹਨਾਂ ਦੀ ਵੀ ਬਾਂਹ ਫੜ ਰਹੇ ਹਾਂ। ਪਿੱਛੇ ਅਸੀਂ ਸਟਾਰਟਅਪਸ ਦੀ ਮੀਟਿੰਗ ਕੀਤੀ, ਜਿਹੜਾ ਇੱਥੇ ਇਨੋਵੇਸ਼ਨ ਮਿਸ਼ਨ ਦੇ ਨਾਲ, ਇਸੇ ਹਾਲ ਦੇ ਵਿੱਚ ਚੀਮਾ ਸਾਹਿਬ ਤੇ ਮੈਂ ਸਾਰੇ ਬੈਂਕਰਸ ਦੇ ਨਾਲ ਮੀਟਿੰਗ ਕੀਤੀ ਕਿ ਸਟਾਰਟਅਪ ਵਾਲਿਆਂ ਨੂੰ ਮੁਦਰਾ ਲੋਨ ਨਹੀਂ ਮਿਲਦੇ। ਉਹ ਕੋਲੈਟਰਲ ਪਾਲਿਸੀ ਕਹਿੰਦੀ ਹੈ ਵੀ ਆਪਾਂ ਮੁਦਰਾ ਉਹਨਾਂ ਤੋਂ ਕੋਲੈਟਰਲ ਤੋਂ ਬਿਨਾ, ਜੇ ਕੋਈ ਬੱਚਾ ਆਪਣੀ ਵਰਕਸ਼ਾਪ ਲਾਉਣਾ ਚਾਹੁੰਦਾ ਹੈ, ਕੋਈ ਏਸੀ ਮਕੈਨਿਕ ਲਾਉਣਾ ਚਾਹੁੰਦਾ, ਜੋ ਵੀ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਲੋਨ ਦਿੱਤਾ ਜਾਏ, ਪਰ ਐਕਚੁਅਲ ਗਰਾਊਂਡ 'ਚ ਨਹੀਂ ਹੈ। ਉਹ ਆਪਾਂ ਨੂੰ ਡਿਲੀਵਰੀ ਤੇਜ਼ ਕਰਨੀ ਪਏਗੀ। ਚੀਮਾ ਸਾਹਿਬ ਨੇ ਬਹੁਤ ਸਖਤ ਹਦਾਇਤਾਂ ਦਿੱਤੀਆਂ ਬੈਂਕਾਂ ਨੂੰ, ਲੇਕਿਨ ਹਰ ਇੱਕ ਜਗ੍ਹਾ ਤੇ ਜਾ ਕੇ ਜਾਂ ਤੇ ਉੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਜਾਂ ਦੂਜੇ ਉਹ ਇਨਸ਼ੋਰ ਕਰਨ ਕਿ ਜਿਹੜਾ ਸੈਲਫ ਇੰਪਲੋਇਡ ਹੈ, ਜਿਹੜਾ ਸਟਾਰਟਅਪ ਸ਼ੁਰੂ ਕਰ ਰਿਹਾ, ਉਹਦੀ ਬਾਂਹ ਫੜੀ ਜਾਏ, ਉਹਨੂੰ ਬੈਂਕ ਲੋਨ ਦੇਵੇ। ਆਫ ਕੋਰਸ ਜੋ ਰਜਿਸਟ੍ਰੇਸ਼ਨ ਪ੍ਰੋਸੀਜਰ ਹੈ DIPP ਦਾ ਔਰ ਪ੍ਰੋਜੈਕਟ ਰਿਪੋਰਟ ਜਿਹੜੀ ਹੈ ਬਣਾ ਕੇ। ਹੁਣ ਅੱਗੋਂ ਇੱਕ ਹੋਰ ਬੜਾ ਵੱਡਾ ਮਸਲਾ ਹੈ ਗਰਾਊਂਡ ਵਾਟਰ ਦਾ, ਕਿ ਪੰਜਾਬ ਦਾ ਪਾਣੀ ਡਿਪਲੀਟ ਹੋ ਰਿਹਾ ਸਾਰਾ। ਆਪਾਂ ਨੂੰ ਪਤਾ ਪ੍ਰੋਬਲਮਸ ਤੇ ਮੈਂ ਜ਼ਿਆਦਾ ਨਹੀਂ ਜਾ ਰਿਹਾ, ਸੋਲੂਸ਼ਨ ਤੇ ਹੀ ਜਾ ਰਿਹਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਆਰਸੈਨਿਕ ਜ਼ਿਆਦਾ ਹੈ, ਪਾਣੀ ਘਟ ਗਿਆ, ਇਹਦੇ ਪੈਡੀ 'ਚ ਜਾ ਰਿਹਾ ਹੈ। ਲੇਕਿਨ ਉਹਦਾ ਹੁਣ ਰਸਤਾ ਕੀ ਹੈ? ਉਹਦਾ ਹੁਣ ਇਹ ਹੈ ਕਿ ਸਰਕਾਰ ਵੀ ਕਹਿ ਰਹੀ ਹੈ ਆਪਾਂ ਨੂੰ ਕਿਸਾਨਾਂ ਦਾ ਮਾਈਂਡਸੈਟ ਚੇਂਜ ਕਰਨਾ ਪਏਗਾ ਵੀ ਉਹ ਡਾਇਰੈਕਟ ਸੀਡਿੰਗ ਰਾਈਸ ਤੇ ਜਾਣ, ਜਿਹੜੀ DSR technology ਹੈ। ਠੀਕ ਹੈ, ਉਹਨਾਂ ਨੂੰ ਆਦਤ ਨਹੀਂ ਹੈ, ਪਰ ਉਹਦੇ ਨਾਲ ਪਾਣੀ ਦੀ ਸੇਵ ਹੋ ਸਕਦੀ ਹੈ। ਔਰ ਦੂਜਾ, ਜਿਵੇਂ ਮੈਂ ਪਹਿਲਾਂ ਕਿਹਾ, ਪੈਡੀ ਤੋਂ ਅਸੀਂ ਮੂਵ ਕਰਕੇ millet, pulses, oil seed, fruit, vegetable, ਉਹਦਾ ਮੈਂ ਪਹਿਲੇ ਸੋਲੂਸ਼ਨ ਦੇ ਚੁੱਕਿਆ ਕਿ ਮਾਰਕੀਟ ਲਿੰਕੇਜ ਹੋਏ, ਉਹਦੀ ਪ੍ਰੋਸੈਸਿੰਗ ਹੋਏ, ਤਾਂ ਹੀ ਕਿਸਾਨ ਉਧਰ ਜਾਏਗਾ। ਔਰ ਨਾਲ ਹੀ ਜਿਹੜੀ ਅਟਲ ਭੂਜਲ ਯੋਜਨਾ ਹੈ, ਜਿਹਦੇ ਨਾਲ ਗਰਾਊਂਡ ਵਾਟਰ ਮੈਨੇਜਮੈਂਟ ਠੀਕ ਹੁੰਦਾ ਹੈ, ਉਹਦੇ ਚ ਉਹਨਾਂ ਦੇ ਸੈਂਟਰ ਕੋਲ 6000 ਕਰੋੜ ਦਾ ਬਜਟ ਹੈ, ਪਰ ਪੰਜਾਬ ਨੂੰ ਉਹਦੇ ਚੋਂ ਹਜੇ ਕੋਈ ਐਲੋਕੇਸ਼ਨ, ਇੱਕ ਪੈਸਾ ਨਹੀਂ ਮਿਲ ਰਿਹਾ। ਮੈਂ ਜਿਹੜੇ ਐਗਰੀਕਲਚਰ ਮਿਨਿਸਟਰ ਤੇ ਪੁਰਜ਼ੋਰ ਮੰਗ ਕੀਤੀ ਹੈ ਕਿ ਪੰਜਾਬ ਉਹਦੀਆਂ ਅਟਲ ਭੂਜਲ ਯੋਜਨਾ ਦੀਆਂ ਸਾਰੀਆਂ ਕੰਡੀਸ਼ਨ ਪੂਰੀਆਂ ਕਰਦਾ ਹੈ, ਜਿਹਦੇ 'ਚ water conservation, recharging of depleted water, efficient irrigation ਔਰ ਗਰਾਊਂਡ ਵਾਟਰ ਗਵਰਨੈਂਸ। ਇਹਦੇ ਨਾਲ ਕਾਫੀ ਅਗਰ ਜੇ ਐਲੋਕੇਸ਼ਨ ਮਿਲਦੀ ਹੈ ਪੰਜਾਬ ਨੂੰ, ਇਹਦੇ ਨਾਲ ਕਾਫੀ ਬਜਟ ਜਿਹੜਾ ਹੈ ਉਹ ਵਾਟਰ ਕੰਜ਼ਰਵੇਸ਼ਨ ਤੇ ਲਗਾਇਆ ਜਾ ਸਕਦਾ ਹੈ। ਫਿਰ ਮੈਂ ਪਹਿਲਾਂ ਜਿਵੇਂ ਗੱਲ ਕੀਤੀ ਸਕਿਲਿੰਗ ਦੀ। ਸਕਿਲਿੰਗ ਦੇ ਨਾਲ ਹੀ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਤਲਬ ਸੰਤੋਸ਼ਜਨਕ ਗੱਲ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ 15 ਦਿਨਾਂ ਤੋਂ ਪੂਰਾ ਕੱਸਿਆ ਕੰਮ ਔਰ ਬਹੁਤ ਸਖਤ ਐਕਸ਼ਨ ਡਰੱਗ ਮਾਫੀਆ ਤੇ ਲਿਆ ਸਪਲਾਈ ਚੇਨ ਬ੍ਰੇਕ ਕਰਨ ਲਈ। ਲੇਕਿਨ ਹੁਣ ਜਿਹੜੇ ਆਪਣੇ ਵੀਰ ਭੈਣਾਂ ਜਿਹੜੇ ਕੁਰਾਹੇ ਪੈ ਗਏ ਹੈ, ਉਹਨਾਂ ਨੂੰ ਤਾਂ ਆਪਾਂ ਵਾਪਸ ਲਿਆਉਣਾ। ਉਹਨਾਂ ਨੂੰ ਵਾਪਸ ਲਿਆਉਣ ਦਾ ਸਾਡਾ ਸਵਾਮੀ ਵਿਵੇਕਾਨੰਦ ਡਰੱਗ ਰੀਹੈਬ ਸੈਂਟਰ ਅੰਮ੍ਰਿਤਸਰ, ਜਲੰਧਰ ਹੈ। ਉੱਥੇ ਅਸੀਂ ਉਹਨਾਂ ਨੂੰ ਦਵਾਈਆਂ ਤੋਂ ਇਲਾਵਾ ਯੋਗਾ, ਮੈਡੀਟੇਸ਼ਨ, ਮਿਊਜ਼ਿਕ, ਕੀਰਤਨ, ਖੇਡਾਂ, ਉਹਦੇ ਨਾਲ ਅਸੀਂ ਉਹਨਾਂ ਨੂੰ ਸਕਿਲਿੰਗ ਵੀ